ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆਂਗੇ, ਮੇਰੇ ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਸ਼ਮਸ਼ੇਰ ਸਿੰਘ ਮੱਗਰ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤਿੰਨ ਨਗ ਦਿਖਾ ਰਹੇ ਆਂਗੇ। ਦੋ ਵੱਛੀਆਂ ਨੇ ਤੇ ਇੱਕ ਪਲੂਣ ਝੋਟੀ ਹੈਗੀ ਬਾਈ, ਗੱਬਣ ਚੈੱਕ ਪਾਸ ਆ। ਕਿੰਨੇ ਚਿਰ ਦੀ ਗੱਬਣ ਹੈਗੀ, ਪੂਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਝੋਟੀ ਤੋਰਦੇ ਆ। ਤੋਰੀਂ ਬਾਈ। ਫੇਸ ਕੁਆਲਿਟੀ ਚੰਗੀ ਆ ਬਾਈ, ਸਿੰਗ ਸੁੰਗਾ ਪੂਰਾ ਚੰਗਾ ਗਾ, ਕੁੰਡਾ ਸਿੰਗ ਕਰਦੀ ਆਉਂਦੀ ਆ। ਬਾਕੀ ਬੇਲ ਫੁੱਲ ਆ ਗਈ ਬਾਈ। ਹਾਈਟ ਵਗੈਰਾ ਦੀ ਜੇ ਆਪਾਂ ਗੱਲ ਕਰੀਏ, ਫੁੱਲ ਕੱਦ ਕਾਠੀ ਆ ਗਈ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈਗੀ। ਬੰਨ ਲਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਲੈ, ਇੱਧਰ ਲੈ। ਕੱਦ ਕਾਠੀ ਪੂਰੀ ਚੰਗੀ ਆ ਬਾਈ, ਰਾਜੀ ਸੰਭੀ ਪਲੀ ਹੈਗੀ। ਬਾਕੀ ਬਾਡੀ ਸਟਰਕਚਰ ਆ ਪੂਰਾ ਚੰਗਾ ਗਾ, ਪਿੱਠ ਪੁੜੇ ਦੀ ਚੰਗੀ ਹੈਗੀ। ਬਾਕੀ ਜਿਹੜੀ ਪੂਰੀ ਗੱਲਬਾਤ ਆ ਆਪਾਂ ਤੁਹਾਡੀ ਬਾਈ ਦੇ ਨਾਲ ਕਰਵਾਉਣੇ ਆ। ਕੀ ਹਾਲ ਆ ਬਾਈ ਸ਼ਮਸ਼ੇਰ?
ਵਧੀਆ ਬਾਈ।
ਹੋਰ ਠੀਕ ਠਾਕ ਹੋ?
ਹਾਂ ਹਾਂ, ਵਧੀਆ।
ਮੋਬਾਈਲ ਨੰਬਰ ਬੋਲਿਓ ਪਹਿਲਾਂ ਆਪਣਾ।
90417 79913।
ਠੀਕ ਹੈ। ਜਿਹੜੀ ਆਪਾਂ ਬਈ ਇਹ ਝੋਟੀ ਦਿਖਾ ਰਹੇ ਆ, ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਬਾਈ 4 ਮਹੀਨੇ ਦੇ ਗੱਭ, ਪੰਜਵਾਂ ਲੱਗਿਆ ਹੋਇਆ।
ਪੰਜਵਾਂ ਗੱਭ ਆ ਤੇ ਦੰਦੋਂ ਦੋਂਦੀ ਆ, ਹਨਾ?
ਹਾਂ ਬਾਈ।
ਇਹ ਬਈ ਅਸੀਂ ਕਨਫਰਮ ਕੀਤੀ ਹੈਗੀ। ਬਾਕੀ ਤੁਸੀਂ ਵੀ ਜੇ ਸੌਦਾ ਹੁੰਦਾ ਤਾਂ ਝੋਟੀ ਕਨਫਰਮ ਕਰ ਲਿਓ। ਦੰਦੋਂ ਦੋਂਦੀ ਹੈਗੀ ਤੇ 4 ਮਹੀਨੇ ਤੋਂ ਉੱਪਰ ਗੱਭ ਹੈਗੀ। ਤੇ ਬਈ ਇਹਦੀ ਮਾਤਾ ਥੱਲੇ ਕਿੰਨਾ ਦੁੱਧ ਸੀਗਾ?
14 ਲੀਟਰ
ਮਦਰ ਰਿਕਾਰਡ 14 ਲੀਟਰ ਪਹਿਲੇ ਸੂਏ।
ਹਾਂ ਬਾਈ।
ਜਿਹੜਾ ਮਦਰ ਦਾ ਮਿਲਕ ਰਿਕਾਰਡ ਸੀਗਾ ਬਾਈ, 14 ਲੀਟਰ ਸੀਗਾ। ਤੇ ਡਿਮਾਂਡ ਕਿੰਨੀ ਕਰਦੇ ਹੋ ਬਾਈ ਇਹਦੀ?
ਇਹਦੀ 75,000 ਰੁਪਏ ਡਿਮਾਂਡ ਕਰਦੇ ਆ ਬਾਈ।
ਕੋਈ ਮਾਣ ਤਾਣ?
ਬਸ ਮਾਣ ਤਾਣ ਹੀ ਕਰਾਂਗੇ ਬਾਈ।
ਠੀਕ ਹੈ। 75,000 ਰੁਪਿਆ ਬਾਈ ਨੇ ਡਿਮਾਂਡ ਕੀਤੀ ਆ ਬਾਈ, ਵਿੱਚੋਂ ਕਹਿੰਦਾ ਮਾਣ ਤਾਣ ਹੀ ਕਰਾਂਗੇ। ਤੇ 4 ਮਹੀਨੇ ਤੋਂ ਉੱਪਰ ਗੱਭ ਆ ਗਈ। ਬਾਕੀ ਜਿਹੜੀਆਂ ਦੋ ਵੱਛੀਆਂ ਨੇ, ਤੇ ਇਹਦੀ ਕੀ ਡਿਟੇਲ ਆ? ਕਿੰਨੇ ਚਿਰ ਦੀ ਵੱਛੀ ਆ ਵੱਡੀ?
ਇਹ 9-10 ਮਹੀਨਿਆਂ ਦੀ ਆ ਬਾਈ।
9-10 ਮਹੀਨੇ ਦੀ ਆ। ਠੀਕ ਹੈ ਬਾਈ, ਝੋਲੀ ਤੁਹਾਨੂੰ ਦਿਖਾ ਦਿੰਦੇ ਆਪਾਂ। ਥੋੜਾ ਡਰਦੀ ਹੈਗੀ, ਵੈਸੇ ਕਿਸੇ ਦੀ ਵੀ ਫੋਨ ਸ਼ਾਂਕ ਨਹੀਂ ਹੈਗੀ ਬਾਈ, ਆਪਾਂ ਪਹਿਲਾਂ ਚੈੱਕ ਕਰੀਆਂ ਹੋਈਆਂ ਗੀਆਂ, ਥੋੜਾ ਡਰਦੀਆਂ ਨੇ ਕੈਮਰੇ ਤੋਂ। ਤੇ ਜਿਹੜੀ ਆ ਛੋਟੀ ਵੱਛੀ ਆ, ਕਿੰਨੇ ਚਿਰ ਦੀ ਆ?
ਇਹ 6 ਮਹੀਨੇ ਦੀ ਆ ਬਾਈ।
ਠੀਕ ਹੈ। ਇਹ ਬਈ ਬੱਚੇ ਨਾ ਥੋੜੇ ਡਰਦੇ ਹੈਗੇ।
ਵੱਡੀ ਵੱਛੀ ਆ।
ਠੀਕ ਹੈ।
ਇਹ ਮੰਨ ਕੇ ਚੱਲ ਇੱਕ ਵਾਰੀ ਨੇ ਤਾਰਾਂ ਦੇ ਦਿੱਤੀਆਂ ਬਾਈ।
ਠੀਕ ਹੈ। ਥੋੜਾ ਜਿਹਾ ਨਾ ਬੱਚੇ ਡਰਦੇ ਆ, ਕਿਉਂਕਿ ਘਰੇਲੂ ਪਰਿਵਾਰ ਦੇ ਕੋਲੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਤਾਂ ਕਰਕੇ ਥੋੜੇ ਜਿਹੇ ਡਰਦੇ ਆਗੇ ਪਸ਼ੂ। ਇੱਕ ਵਾਰੀ ਤੁਹਾਨੂੰ ਆਪਾਂ ਝੋਟੀ ਦੀ ਝੋਲੀ ਦਿਖਾ ਦਿੰਨੇ ਆਗੇ। ਦੇਖੋ ਬਈ, ਕੱਲਾ ਕੱਲਾ ਥਣ ਗੈਪ ਦੇ ਵਿੱਚ ਲੱਗਿਆ ਹੋਇਆ ਹੈਗਾ। ਬਾਕੀ ਕਿਸੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ ਜਾਂ ਵੱਛੀਆਂ ਪਸੰਦ ਆਉਂਦੀਆਂ ਤਾਂ ਬਾਈ ਸ਼ਮਸ਼ੇਰ ਨਾਲ ਸੰਪਰਕ ਕਰ ਲਿਓ। ਨੰਬਰ ਬਾਈ ਦਾ ਔਨ ਸਕਰੀਨ ਚੱਲੀ ਜਾਂਦਾ ਗਾ। ਤੇ ਜੇ ਕਿਸੇ ਵੀਰ ਨੇ ਹੋਰ ਆਪਣੇ ਤੋਂ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।